ਕੋ ਨਗਰ ਵਾਸਤੇ ਖੜੇ ਆ, ਨਗਰ ਵਾਸਤੇ ਉਹ ਲੋਕ ਵੀ ਨਗਰ 'ਚ ਵਸਦੇ ਨੇ, ਸਾਰੇ ਨਗਰ ਨੂੰ ਵੀ ਬੇਨਤੀ ਹੈ।
ਵਿੱਤ ਮੰਤਰੀ ਹਰਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਵੀ ਭਾਈ ਜਿਨ੍ਹਾਂ ਨੇ ਸਾਨੂੰ ਚੈਲੰਜ ਕਰੀ, ਅਸੀਂ ਤੇਲ ਵੀ ਆਪ ਪਵਾਵਾਂਗੇ, ਉਹਨਾਂ ਨੂੰ ਅਸੀਂ ਹੁਣ ਸਾਡੇ ਨਾਲ ਹੁਣ ਸੰਪਰਕ ਕਰਨਾ ਤੇ ਐਂਬੂਲੈਂਸ ਆ ਗਈ ਵੀ ਆ ਖੜੀ ਆ ਵੀ ਤੇ-
ਅਸੀਂ ਨਾ ਪੰਚਾਇਤ ਤੇ ਚੀਮਾ ਸਾਹਿਬ ਮ- ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪਿੰਡ ਦੇ ਲਈ ਬਹੁਤ ਸੋਚਿਆ ਤੇ ਐਂਬੂਲੈਂਸ ਪ੍ਰੋਵਾਈਡ ਕੀਤੀ।
ਐਂਬੂਲੈਂਸ ਮਿਲੀ ਹੈ ਜੀ ਪਿੰਡ ਛਾਜਲੀ ਨੂੰ।
ਦਰਸ਼ਕੋ, ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ ਆਈਪੀਐਨ ਦੇ ਨਾਲ। ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ, ਪਿੰਡ ਛਾਜਲੀ ਨੂੰ ਐਂਬੂਲੈਂਸ ਮਿਲਣ ਜਾ ਰਹੀ ਹੈ ਅੱਜ। ਸੋ ਪੂਰੀ ਰਿਪੋਰਟ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੇ ਰਹੋ ਆਈਪੀਐਨ ਦੇ ਨਾਲ ਤੇ ਤੁਹਾਨੂੰ ਅਗਲੀਆਂ ਤਸਵੀਰਾਂ ਦਿਖਾਉਂਦੇ ਹਾਂ।
ਬਹੁਤ ਬਹੁਤ ਖੁਸ਼ੀ ਹੋ ਗਈ, ਬਹੁਤ ਬਹੁਤ ਖੁਸ਼ੀ ਹੈ ਜੀ। ਧੰਨਵਾਦ।
ਠੀਕ ਹੈ, ਹਾਂਜੀ।
ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸਭ ਤੋਂ ਪਹਿਲਾਂ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਹੜਾ ਵੋਟਾਂ ਤੋਂ ਪਹਿਲਾਂ ਇਹਨਾਂ ਨੇ ਐਲਾਨ ਕਰਿਆ ਸੀ ਵੀ ਐਂਬੂਲੈਂਸ ਆਪਣੇ ਪਿੰਡ ਵਾਸਤੇ ਬਹੁਤ ਜ਼ਰੂਰੀ ਆ, ਤੇ ਉਹ ਅੱਜ ਵਾਅਦਾ ਇਹਨਾਂ ਨੇ, ਪੰਚਾਇਤ ਨੇ, ਗੁਰਬਿਆਸ ਸਿੰਘ ਬਿਆਸੀ ਨੇ ਵਾਅਦਾ ਪੂਰਾ ਕਰਤਾ। ਬਾਕੀ ਸੱਜਣ ਪ੍ਰੇਮੀਆਂ ਨੂੰ ਸਾਰਿਆਂ ਨੂੰ ਉਹ ਕਰਦੇ ਆ ਵੀ ਭਾਈ ਜਿਨ੍ਹਾਂ ਨੇ ਸਾਨੂੰ ਚੈਲੰਜ ਕਰਿਆ ਸੀ ਵੀ ਅਸੀਂ ਤੇਲ ਵੀ ਆਪ ਪਵਾਵਾਂਗੇ, ਉਹਨਾਂ ਨੂੰ ਅਸੀਂ ਹੁਣ ਕਹਿਣਾ ਚਾਹੁੰਦੇ ਆ ਤੇ ਵੀ
ਇਹ ਮੈਂ ਵਾਅਦਾ ਮੰਤਰੀ ਸਾਹਿਬ ਤੋਂ ਪੁੱਛ ਕੇ ਵੋਟਾਂ ਤੋਂ ਪਹਿਲਾਂ, ਵੋਟਾਂ ਦੀ ਇਲੈਕਸ਼ਨ ਵੇਲੇ ਕਰਿਆ ਸੀ ਵੀ ਮੰਤਰੀ ਸਾਹਿਬ, ਆਪਾਂ ਪਿੰਡ ਨੂੰ ਐਂਬੂਲੈਂਸ ਦੀ ਲੋੜ ਹੈ, ਵੀ ਮੈਂ ਪਿੰਡ ਨਾਲ ਵਾਅਦਾ ਕਰ ਲਾਂ। ਮੰਤਰੀ ਸਾਹਿਬ ਕਹਿੰਦੇ ਵੀ ਕਰੋ, ਮੈਂ ਤੁਹਾਡੇ ਨਾਲ ਖੜਾ। ਐਂਬੂਲੈਂਸ ਦੀ ਲੋਕ ਵੀ ਕਹਿੰਦੇ ਰਹੇ ਵੀ ਐਂਬੂਲੈਂਸ ਦਾ ਵਾਅਦਾ ਕਰਿਆ ਸੀ, ਆਪਣੇ ਦੀਵਾਲੀ ਤੇ ਕਰਿਆ ਸੀ, ਦੀਵਾਲੀ ਤੇ ਵਾਅਦਾ ਕਰਿਆ ਸੀ। ਮੰਤਰੀ ਸਾਹਿਬ ਕਹਿੰਦੇ ਵੀ ਕੋਈ ਸੈਕੰਡ ਹੈਂਡ ਐਂਬੂਲੈਂਸ ਤਾਂ ਆਪਾਂ ਹੁਣ ਵੀ ਲੈ ਸਕਦੇ ਆ, ਪਰ ਆਪਾਂ ਨੇ ਤੁਹਾਡੇ ਪਿੰਡ ਨੂੰ ਨਵੀਂ ਐਂਬੂਲੈਂਸ ਦੇਣੀ ਆ। ਉਹਦੇ ਕਾਰਨ ਲੇਟ ਹੋਈ। ਲੇਟ ਹੋਣ ਦੇ ਕਾਰਨ ਚਲੋ ਅੱਜ ਮੰਤਰੀ ਸਾਹਿਬ ਨੇ ਦਿੱਤੀ, ਸਾਨੂੰ ਬਹੁਤ ਧੰਨਵਾਦ ਹੈ। ਸਾਰੇ ਨਗਰ ਨਿਵਾਸੀ ਅ, ਵੱਲੋਂ, ਮੇਰੇ ਵੱਲੋਂ, ਸਮੁੱਚੀ ਪੰਚਾਇਤ ਵੱਲੋਂ ਅਸੀਂ ਮੰਤਰੀ ਸਾਹਿਬ ਦਾ ਤੇ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਾਡੀ ਮੰਗ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ।
ਇਹ ਰੂਟ ਕਿਸ ਤਰ੍ਹਾਂ ਹੋਣਗੇ ਜੀ ਇਹਦੇ ਐਂਬੂਲੈਂਸ ਦੇ?
ਰੂਟ ਜੀ ਦੇਖੋ, ਪੰਚਾਇਤ 'ਚ ਬੈਠ ਕੇ ਮਤਾ ਪਾਇਆ ਜਾਊਗਾ, ਇਹਦਾ ਤੇਲ ਦੇ ਸਿਸਟਮ ਦਾ ਵੀ ਬਣਾਇਆ ਜਾਊਗਾ ਵੀ ਕਿਵੇਂ ਕਰਨਾ, ਡਰਾਈਵਰ ਵੀ ਰੱਖਿਆ ਜਾਊਗਾ। ਰੂਟ ਸਿਸਟਮ ਫਿਲਹਾਲ ਸਾਡੀ ਦਿਲੋਂ ਸਲਾਹ ਇਹ ਹੈ ਵੀ ਇਹਨੂੰ ਸੰਗਰੂਰ ਦੇ ਹਸਪਤਾਲ ਤੱਕ ਚਲਾਇਆ ਜਾਵੇ ਤਾਂ ਜੋ ਹਰੇਕ ਸਹੂਲਤ ਲੈ ਸਕੇ। ਬਾਕੀ ਸਾਡੀ ਪਿੰਡ ਦੇ ਨਗਰ ਨਿਵਾਸੀਆਂ ਨੂੰ ਇੱਕ ਬੇਨਤੀ ਇਹ ਵੀ ਰਹੂਗੀ ਵੀ ਇਹ ਤੁਹਾਡੀ ਆਪਦੀ ਚੀਜ਼ ਹੈ, ਵੀ ਸਾਨੂੰ ਉਹ ਗੱਲ ਵਾਸਤੇ ਮਜਬੂਰ ਨਾ ਕਰਿਓ ਵੀ ਸਾਨੂੰ ਜਵਾਬ ਦੇਣਾ ਪਵੇ ਵੀ ਬੁਖਾਰ ਵੀ ਦੇਖੋ ਕਿਸੇ ਲੇਡੀਜ਼ ਦੇ ਬੱਚਾ ਹੋਣਾ ਹੈ, ਕੋਈ ਸੀਰੀਅਸ ਕੇਸ ਹੈ, ਕੋਈ ਗਰੀਬ ਦੀ ਅਪਰੋਚ ਨਹੀਂ, ਉਹਨੂੰ ਅਸੀਂ ਐਂਬੂਲੈਂਸ ਦੇਵਾਂਗੇ। ਇਹ ਨਾ ਹੋਵੇ ਵੀ ਚਲੋ ਇਹ ਫ੍ਰੀ ਹੈ, ਇਹ ਤੇਲ ਤੇ ਹੈ, ਵੀ ਇਹ ਤੋੜਨੀ ਹੈ। ਉਹ ਚੀਜ਼ ਨੂੰ ਅਸੀਂ ਬੇਨਤੀ ਕਰਦੇ ਹਾਂ ਨਗਰ ਨੂੰ ਵੀ ਸਾਡਾ ਸਾਥ ਦਿਓ।
ਲੋੜ ਮੁਤਾਬਕ ਵਰਤੀ ਜਾਵੇ। ਠੀਕ ਹੈ ਜੀ।
ਗੁਰਬਿਆਸ ਜੀ, ਜਿਹੜੇ ਉਹ ਕਹਿੰਦੇ ਸੀਗੇ ਵੀ ਅਸੀਂ ਤੇਲ ਦੇਵਾਂਗੇ ਜਾਂ ਅਸੀਂ ਡਰਾਈਵਰ ਦੀ ਤਨਖਾਹ ਦੇਵਾਂਗੇ, ਕੀ ਉਹਨਾਂ ਨਾਲ ਰਾਬਤਾ ਕਰੋਗੇ?
ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਜੀ, ਜਿਹੜੇ ਦਾਨੀ ਸੱਜਣ ਨੇ ਵੀਡੀਓ ਬਣਾਈ ਤੀ, ਚਲੋ ਸ਼ੁਭਚਿੰਤਕ ਨੇ ਉਹ ਪਿੰਡ ਦੇ, ਜੇ ਉਹ ਹੈਲਪ ਦੇਣਾ ਚਾਹੁੰਦੇ ਨੇ ਅਸੀਂ ਲੈਣ ਨੂੰ ਤਿਆਰ ਆ, ਕੋਈ ਵੀ ਦੇਣ ਨੂੰ ਚਾਹੁੰਦਾ ਹੈ, ਇਹ ਤਾਂ ਨਗਰ ਦਾ ਸਾਂਝ।
ਨਹੀਂ, ਜੇ ਕਹੀ ਹੈ ਤਾਂ ਤੁਹਾਨੂੰ ਕੀ ਲੱਗਦਾ ਵੀ ਦੇਣੀ ਚਾਹੀਦੀ ਹੈ ਹੈਲਪ?
ਹਾਂ, ਦੇਣੀ ਚਾਹੀਦੀ ਹੈ ਜੀ, ਜੇ ਕਹੀ ਹੈ ਫਿਰ ਜਾਂ ਕਹੋ ਨਾ, ਜੇ ਨਹੀਂ ਦੇ ਸਕਦੇ ਹੁਣ ਪੂਰੀ ਕਰਨ ਦਾ ਹੱਕ ਹੈ ਜੀ। ਅਸੀਂ ਤਾਂ ਦੇਖੋ ਨਗਰ ਵਾਸਤੇ ਖੜੇ ਆ, ਨਗਰ ਵਾਸਤੇ ਉਹ ਲੋਕ ਵੀ ਨਗਰ 'ਚ ਵਸਦੇ ਨੇ, ਸਾਰੇ ਨਗਰ ਨੂੰ ਵੀ ਬੇਨਤੀ ਹੈ, ਜੋ ਵੀ ਨਗਰ ਦੀ ਇਹ ਚੀਜ਼ ਹੈ ਜੀ, ਇਹ ਸਾਡੀ ਤਾਂ ਹੈ ਨਹੀਂ। ਮੰਤਰੀ ਸਾਹਿਬ ਨੇ ਸਾਰੇ ਨਗਰ ਨੂੰ ਦਿੱਤੀ ਹੈ, ਸਾਨੂੰ ਨਹੀਂ ਦਿੱਤੀ, ਸਾਰੇ ਨਗਰ ਨੂੰ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਜੀ।
ਤੇ ਆ ਤੇ ਲੀਡਰਸ਼ਿਪ ਆਪਣੀ ਆਪ ਦੀ ਇਕਜੁੱਟ ਆ ਜੀ ਛਾਜਲੀ?
ਦੇਖੋ ਜੀ, ਲੀਡਰਸ਼ਿਪ ਤਾਂ ਇਕਜੁੱਟੀ ਹੁੰਦੀ ਹੈ, ਮਾੜੇ ਮੋਟੇ ਮਨ ਮੁਟਾਵ ਹੁੰਦੇ ਨੇ, ਉਹ ਦੂਰ ਵੀ ਹੋ ਜਾਂਦੇ ਨੇ, ਨੇੜੇ ਵੀ ਹੋ ਜਾਂਦੇ ਨੇ, ਕਈ ਵਾਰੀ ਫੇਰ ਹੋ ਜਾਂਦੇ ਨੇ, ਤਾਂ ਹੀ ਚੱਲੀ ਜਾਂਦਾ। ਅਸੀਂ ਚੇਅਰਮੈਨ ਸਾਹਿਬ ਖੜੇ ਨੇ, ਸਾਡੇ ਨਾਲ ਹੀ ਖੜੇ ਨੇ, ਸਮੁੱਚੀ ਪੰਚਾਇਤ ਖੜੀ ਹੈ।
ਚੇਅਰਮੈਨ ਜੀ ਨਾਲ। ਹਾਂਜੀ, ਕੀ ਕਹੋਗੇ ਚੇਅਰਮੈਨ ਸਾਹਿਬ, ਜੋ ਕਿ ਐਂਬੂਲੈਂਸ ਦੀ ਗਿਫਟ ਆਪਣੇ ਪਿੰਡ ਛਾਜਲੀ ਨੂੰ ਮਿਲੀ ਜੀ?
ਬਾਈ ਵਿੱਤ ਮੰਤਰੀ ਹਰਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਆ, ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਪਿੰਡ ਵਾਸਤੇ ਸਾਡੇ ਵਾਸਤੇ ਸੋਚ ਕੇ ਚੱਲੇ ਨੇ ਵੀ ਇੱਥੇ ਵੱਡੇ ਪਿੰਡ ਵਾਸਤੇ ਲੋੜ ਤੀ ਇਹਦੀ ਐਂਬੂਲੈਂਸ ਦੀ, ਠੀਕ ਆ। ਹਾਦਸੇ ਵੀ ਹੁੰਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਵੀ ਆਪਾਂ ਛੇਤੀ ਛੇਤੀ ਹਸਪਤਾਲ ਪਹੁੰਚਾ ਸਕੀਏ, ਇਹਦੇ ਵਾਸਤੇ ਵਿੱਤ ਮੰਤਰੀ ਹਰਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਚੇਅਰਮੈਨ ਸਾਹਿਬ, ਇੱਕ ਗੱਲ ਥੋੜ੍ਹਾ ਜਿਹਾ ਸਵਾਲ ਸੀ ਮੇਰਾ, ਜਿਵੇਂ ਮਨ ਮੁਟਾਵ ਚੱਲ ਰਹੇ ਨੇ ਤੁਹਾਡੇ ਆਪਸ ਦੇ ਵਿੱਚ, ਤੁਹਾਨੂੰ ਕੀ ਲੱਗਦਾ ਵੀ ਇਹ ਕਿਤੇ ਨਾ ਕਿਤੇ ਦੂਰ ਇਹਦੇ ਨਾਲ ਕਿਤੇ ਪਿੰਡ ਦਾ ਨੁਕਸਾਨ ਹੋ ਸਕਦਾ?
ਨਹੀਂ ਨਹੀਂ, ਮਨਮੁਟਾਵ ਕੀ ਹੈ ਯਾਰ, ਇਹ ਇੱਕ ਸਾਡਾ ਪਰਿਵਾਰ ਆ, ਇਹ ਪਰਿਵਾਰ ਆ, ਕੋਈ ਵੀ ਚੀਜ਼ ਆ, ਪਾਰਟੀ ਆ, ਜੇ ਹੁਣ ਆਪਣਾ ਮੰਨ ਕੇ ਚਲੋ ਪਰਿਵਾਰ ਹੁੰਦਾ, ਵੀਹ ਜੀਆਂ ਦਾ ਹੁੰਦਾ, ਤੀਹ ਦਾ ਨਹੀਂ ਹੋਣਾ ਚਾਹੀਦਾ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਇਹ ਪਿੰਡ ਪੱਧਰ ਤੇ ਨਹੀਂ ਹੋਣਾ ਚਾਹੀਦਾ?
ਸਾਡੇ ਆਪ 'ਚ ਯਾਰ ਮਤਭੇਦ ਹੋ ਸਕਦੇ, ਆਪ 'ਚ ਭਾਈਆਂ ਭਾਈਆਂ ਦੇ ਹੋ ਜਾਂਦੇ ਨੇ, ਕੋਈ ਚੱਕਰ ਨਹੀਂ ਤਾਂ ਸੁਲਝ ਜਾਂਦੇ ਨੇ। ਇਹ ਕੀ ਚੱਕਰ ਹੈ, ਇਹ ਮੇਰਾ ਛੋਟਾ ਭਾਈ ਹੈਗਾ, ਸਾਰੀ ਸਾਡੇ ਪ- ਪਰਿਵਾਰ ਆ ਯਾਰ, ਇਹ ਜਿੰਨੀ ਫੁਲਵਾੜੀ ਆ ਇੱਕ ਤਰ੍ਹਾਂ ਦੀ ਇਹ ਸਾਡੀ
ਨਹੀਂ, ਇਹਦੇ ਨਾਲ ਕਿਤੇ ਇਹ ਤਾਂ ਨਹੀਂ ਹੈਗਾ ਵੀ ਇਹਦੇ ਨਾਲ ਕਿਤੇ ਪਿੰਡ ਦਾ ਕੋਈ ਨੁਕਸਾਨ ਹੋਵੇ?
ਜਮੀ ਨਹੀਂ ਹੋਣ ਦਿੰਦੇ, ਪਿੰਡ ਦਾ ਨੁਕਸਾਨ ਨਹੀਂ ਹੋਣ ਦਿੰਦੇ। ਗੱਲ ਸੁਣੋ, ਅਸੀਂ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕਰੀ ਆ ਵੀ ਸਾਡੇ ਪਿੰਡ ਨੂੰ ਜਿਹੜਾ ਮਰਜ਼ੀ ਆਵੇ, ਅਸੀਂ ਇਹ ਨਹੀਂ ਕਹਿੰਦੇ ਮੈਂ ਜਾਵਾਂ ਜਾਂ ਗੁਰਬਿਆਸ ਜਾਵੇ, ਜਿਹੜਾ ਮਰਜ਼ੀ ਵਾਜੇ, ਤੁਸੀਂ ਵਾਜੋ, ਸਾਡੇ ਪਿੰਡ ਵਾਸਤੇ ਜਿਹੜੇ ਲੋਕ ਪੈਸੇ ਲੈਣ ਜਾਂਦਾ ਸਾਡੇ ਪਿੰਡ ਦੇ ਵਿਕਾਸ ਵਾਸਤੇ, ਸਾਡੇ ਪਿੰਡ ਵਾਸਤੇ ਪੈਸੇ ਮਿਲਣੇ ਚਾਹੀਦੇ ਨੇ, ਸਾਡਾ ਪਿੰਡ ਦਾ ਵਿਕਾਸ ਹੋਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਮੈਂ ਨਹੀਂ ਅਸੀਂ ਕਰਦੇ ਵੀ ਮੈਂ ਮੈਂ ਚਾਹੀਦਾ, ਨਾ ਨਾ, ਆਪਾਂ ਕਹਿੰਦੇ ਹਰੇਕ ਵਾਸਤੇ, ਸਾਰੇ ਪਿੰਡ ਨੇ ਵੋਟਾਂ ਪਾਈਆਂ ਨੇ, ਨਾ ਕਿ ਮੈਂ ਇਕੱਲੇ ਨੇ ਪਾਈਆਂ ਨੇ ਗਿਆ, ਸਾਰੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਗਾ। ਪਹਿਲੇ ਆਧਾਰ ਤੇ ਸਾਰਿਆਂ ਨੂੰ ਗ੍ਰਾਂਟਾਂ ਮਿਲਣੀਆਂ ਚਾਹੀਦੀਆਂ ਨੇ।
ਇਹਦੇ ਨਾਲ ਪਿੰਡ ਦਾ ਕੋਈ ਨੁਕਸਾਨ ਨਹੀਂ ਹੋ ਸਕਦਾ ਜੀ। ਦੇਖੋ ਪਿਛਲੀ
ਪਰ ਜਦ ਕਿ ਖਬਰਾਂ ਲਾਉਣ ਵਾਸਤੇ ਵੀ ਕਿਹਾ ਜਾ ਰਿਹਾ ਵੀ ਅੱਡੋ ਅੱਡ ਲਾਓ।
ਖਬਰਾਂ ਦੇਖੋ, ਉਹ ਸਾਡੇ ਦਿਲ ਦੇ ਮੁਤਾਬਕ ਨੇ, ਆਪ ਚ ਕਦੇ ਬੈਠ ਕੇ ਦੂਰ ਕਰ ਲਾਂਗੇ ਅਸੀਂ।
ਇੱਕ ਮਿੰਟ, ਨਹੀਂ ਵੈਸੇ ਮੇਰਾ ਛੋਟਾ ਹੋਰ ਸਵਾਲ ਹੈ, ਅਸੀਂ ਸਾਡੇ ਵੱਲੋਂ ਕੋਈ ਤੁਹਾਨੂੰ ਕੋਈ ਫਰਕ ਲੱਗਿਆ ਗੱਲ ਦਾ?
ਹੂੰ ਨਾ ਕੋਈ ਫਰਕ ਨਹੀਂ ਜੀ ਤੁਹਾਡੇ।
ਫਿਰ ਸਾਨੂੰ ਕਾਹਤੋਂ ਗੱਲ ਵਾਸਤੇ ਕਿਹਾ ਯਾਰ ਵੀ ਖਬਰਾਂ ਅੱਡੋ ਅੱਡ ਲਾਓ ਜੀ, ਆਹ ਕਰੋ ਜੀ?
ਨਹੀਂ ਨਹੀਂ, ਚਲੋ ਉਹ ਤਾਂ ਚਲੋ ਆਪਾਂ ਹਰੇਕ ਨੂੰ ਕਹਿ ਨਹੀਂ ਸਕਦੇ, ਚਲੋ ਇਹ ਕਹਿੰਦੇ ਨੇ ਵੀ ਇਹਨਾਂ ਦੀ ਅੱਡ ਬਣਾ ਦਿਓ, ਸਾਡੀ ਅੱਡ ਬਣਾ ਦਿਓ, ਕੋਈ ਦਿੱਕਤ ਨਹੀਂ ਜੀ। ਚਲੋ ਸਾਡੇ ਨਾਲ ਤੁਹਾਡੇ ਪ੍ਰਤੀ ਮੀਡੀਆ ਪ੍ਰਤੀ ਦਿਲੋਂ ਸਤਿਕਾਰ ਹੈ, ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਦੇਖੋ ਜਿਹੜੀ ਮਨ ਮੁਟਾਵ ਦੀ ਗੱਲ ਹੈ ਜੀ, ਪਿਛਲੀ ਪੰਚਾਇਤ ਦੀ ਇੰਦਰਜੀਤ ਬਾਬਾ ਧਾਲੀਵਾਲ ਦੀ, ਉਹ 'ਚ ਮੈਂ ਵੀ ਪਿੰਡ ਨੂੰ ਪਚਵੰਜਾ ਲੱਖ ਰੁਪਇਆ ਲਿਆ ਕੇ ਦਿੱਤਾ ਹੈ। ਅਸੀਂ ਪਿੰਡ ਵਾਸਤੇ ਇੱਕ ਹਾਂ, ਚਾਹੇ ਸਾਡੇ ਮਨ ਮੁਟਾਵ ਚੱਲਦੇ ਰਹਿਣਗੇ, ਨੇੜੇ ਵੀ ਹੁੰਦੇ ਰਹਾਂਗੇ, ਦੂਰ ਵੀ ਹੁੰਦੇ ਰਹਾਂਗੇ। ਹੁਣ ਆਪਣੀ ਸਟੇਟੀ ਵਾਲੇ ਮਸਲੇ ਤੇ ਕਦੇ ਕੋਈ ਉਧਰ ਹੋ ਜਾਂਦਾ, ਕਦੇ ਕੋਈ ਉਧਰ ਹੋ ਜਾਂਦਾ, ਤਾਂ ਚੱਲਦਾ ਰਹਿੰਦਾ। ਜੇਕਰ ਰਾਜਨੀਤੀ 'ਚ ਚੱਲਦਾ ਰਹਿੰਦਾ।
ਨਹੀਂ, ਅਸੀਂ ਤਾਂ ਅਸੀਂ ਤਾਂ ਚਾਹੁੰਦੇ ਆ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਕਹਿਣ ਤੋਂ ਭਾਵ ਤਾਂ ਇਹ ਆ ਵੀ ਇਹਦੇ ਨਾਲ ਪਿੰਡ ਦਾ ਨੁਕਸਾਨ ਨਾ ਹੋਵੇ।
ਨਹੀਂ, ਪਿੰਡ ਦਾ ਨੁਕਸਾਨ ਨਾ ਇਹ ਚਾਹੁੰਦੇ ਨੇ ਜੀ, ਨਾ ਅਸੀਂ ਚਾਹੁੰਦੇ ਹਾਂ। ਅਸੀਂ ਤੇ ਇਹ ਵੀ ਜਾਂਦੇ ਨੇ ਪਿੰਡ ਵਾਸਤੇ ਕੁਝ ਮੰਗ ਕੇ ਲਿਆਉਂਦੇ ਨੇ, ਅਸੀਂ ਵੀ ਜਾਂਦੇ ਹਾਂ, ਅਸੀਂ ਵੀ ਪਿੰਡ ਵਾਸਤੇ ਮੰਗ ਕੇ ਲਿਆਉਂਦੇ ਹਾਂ। ਅਸੀਂ ਪਿੱਛੇ ਮੰਗ ਕੇ ਲਿਆਏ ਤੇ ਇਹ ਹੁਣ ਵੀ ਮੰਗ ਕੇ ਲਿਆਏ ਨੇ।
ਪਿੰਡ ਵਾਸਤੇ ਅਸੀਂ ਇਕਜੁੱਟ ਹਾਂ, ਊਂ ਚਾਹੇ ਅਸੀਂ ਬੋਲੀਏ ਚਾਹੇ ਨਾ ਬੁਲਾਈਏ, ਕੋਈ ਚੱਕਰ ਨਹੀਂ। ਠੀਕ ਹੈ ਜੀ, ਹਿਸਾਬ
ਬਾਕੀ ਹੋਰ ਸੁਵਿਧਾਵਾਂ ਨੇ ਪਿੰਡ ਨੂੰ ਜਲਦੀ ਮਿਲਣੀਆਂ ਨੇ?
ਹਾਂਜੀ ਹਾਂ, ਸਾਰਾ ਦੇਖ ਜੋ ਵਾਅਦੇ ਕਰੇ ਨੇ ਅਸੀਂ ਹੌਲੀ ਹੌਲੀ ਸਾਰੇ ਪੂਰੇ ਕਰਨੇ ਨੇ ਜੀ। ਦੇਖੋ ਇੱਕਦਮ ਤਾਂ ਸਾਰਾ ਕੁਝ ਹੁੰਦਾ ਨਹੀਂ ਹੁੰਦਾ। ਦੇਖੋ ਆਪਣੇ ਲਵੇ ਜੋ ਪਿਛਲੀ ਪੰਚਾਇਤ ਦਾ ਬਚਤ ਪੈਸਾ ਪਿਆ ਸੀ ਉਹ ਅਸੀਂ ਨੇ ਵਰਤਤਾ। ਅੱਗੇ ਗ੍ਰਾਂਟਾਂ ਸਾਨੂੰ ਮਈ ਅਪ੍ਰੈਲ ਜਦੋਂ ਵੀ ਪੈਂਦੀਆਂ ਨੇ ਉਦੋਂ ਅਸੀਂ ਪਿੰਡ ਦੇ ਕੰਮ ਹੋਰ ਸ਼ੁਰੂ ਕਰ ਦਾਂਗੇ ਜੀ। ਹਾਂ ਲੱਗੀ ਜਾਣਗੀਆਂ ਜੀ। ਅਸੀਂ ਪਿੰਡ ਦਾ ਵਿਕਾਸ ਵੱਧ ਤੋਂ ਵੱਧ ਕਰਨਾ, ਰਲ ਮਿਲ ਕੇ ਕਰਨਾ, ਸਾਰੀ ਪੰਚਾਇਤ ਸਾਰੇ ਨਗਰ ਦੇ ਸਾਥ ਨਾਲ ਕਰਨਾ।
ਹਾਂਜੀ, ਕੀ ਕਹੋਗੇ ਪੰਚ ਸਾਹਿਬ ਤੁਸੀਂ?
ਅਸੀਂ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਜੀ, ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਦਾ ਧੰਨਵਾਦ ਕਰਦੇ ਹਾਂ ਜੀ। ਉਦੋਂ ਬਾਅਦ ਸਾਡੀ ਸਮੁੱਚੀ ਪੰਚਾਇਤ ਦਾ ਧੰਨਵਾਦ ਕਰਦੇ ਜਿਹਨੇ ਚੰਗੀ ਸੋਚ ਰੱਖ ਕੇ ਇਹ ਮੁੱਦਾ ਕਰਿਆ, ਔਰ ਗੁਰਬਾਜ ਸਿੰਘ ਸਰਪੰਚ ਦਾ ਧੰਨਵਾਦ ਹੈ ਜੀ, ਚੇਅਰਮੈਨ ਦਾ ਧੰਨਵਾਦ ਹੈ ਜਿਹਨੇ ਪਿੰਡ ਵਾਸਤੇ ਚੰਗੀ ਸੋਚ ਸੋਚੀ ਹੈ।
ਉਹ ਸਾਡੇ ਨਾਲ ਹੁਣ ਸੰਪਰਕ ਕਰਨਾ ਤੇ ਐਂਬੂਲੈਂਸ ਆ ਗਈ ਵੀ ਆ ਖੜੀ ਆ, ਵੀ ਤੇਲ ਪਾਓ ਚੱਲ ਜਾਓ।
ਹਾਂਜੀ ਬਾਈ,
ਬਹੁਤ ਬਹੁਤ ਧੰਨਵਾਦ ਜੀ ਚੀਮਾ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਸਾਡੇ ਪਿੰਡ ਨੂੰ ਐਂਬੂਲੈਂਸ ਦਿੱਤੀ ਆ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਹਾਂਜੀ ਬਾਗੜ ਸਿੰਘ ਜੀ।
ਹਾਂਜੀ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ, ਮਾਨ ਸਰਕਾਰ ਦਾ, ਚੀਮਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ। ਉਹਨਾਂ ਨੇ ਸਾਡੇ ਸਰਪੰਚ ਸਾਹਿਬ ਦਾ ਪਹਿਲਾ ਵਾਅਦਾ ਪੂਰਾ ਕੀਤਾ ਹਨਾ ਜੀ। ਬਹੁਤ ਬਹੁਤ ਧੰਨਵਾਦ ਚੀਮਾ ਸਾਹਿਬ ਦਾ ਜੀ।
ਇਹ ਹੋਰ ਵੀ ਰੁਕੇ ਕੰਮ ਨੇ ਉਹ ਵੀ ਹੋਣਗੇ?
ਹਾਂ ਜੀ ਹਾਂ, ਲਗਭਗ ਕੰਮ ਸਾਰੇ ਹੋਣਗੇ ਜੀ, ਸਮਾਂ ਜ਼ਰੂਰ ਲੱਗਦਾ ਹੈ ਹਨਾ ਜੀ।
ਹਾਂਜੀ ਬਾਈ,
ਇਹ ਆਪਣਾ ਬਹੁਤ ਧੰਨਵਾਦ ਜੀ ਆਪਣੇ ਸਰਪੰਚ ਸਾਹਿਬ ਦਾ ਤੇ ਆਪਣੇ ਮੈਂਬਰ ਵੱਲੋਂ ਸਾਰਿਆਂ ਦਾ ਧੰਨਵਾਦ ਜੀ। ਤੇ ਜਿਹੜੇ ਉਹ ਪਹਿਲਾਂ ਕਹਿੰਦੇ ਸੀਗੇ ਵੀ ਐਂਬੂਲੈਂਸ ਨਹੀਂ ਆ ਰਹੀ, ਤੇ ਅਸੀਂ ਜ਼ਿੰਮੇਵਾਰੀ ਐਂਬੂਲੈਂਸ ਦੀ ਓਟ ਰਹੇ ਹਾਂ ਵੀ ਤੇਲ ਪਵਾਉਣ ਦਾ ਤੇ ਡਰਾਈਵਰ ਰੱਖਣ ਦਾ, ਤੇ ਹੁਣ ਦੇਖਦੇ ਹਾਂ ਵੀ ਉਹਨਾਂ ਚੋਂ ਕਿੰਨੇ ਕੁ ਜਾਣੇ ਆ ਕੇ ਵੀ ਤੇਲ ਪਵਾਉਂਦੇ ਨੇ ਜਾਂ ਡਰਾਈਵਰ ਵਾਸਤੇ ਅੱਗੇ ਆਉਂਦੇ ਨੇ।
ਹਾਂਜੀ ਮੈਂਬਰ ਸਾਹਿਬ।
ਹਾਂਜੀ
ਹਾਂਜੀ ਬਾਈ। ਹਾਂਜੀ
ਬਾਈ ਜੀ, ਬਾਈ ਜੀ ਬਹੁਤ ਵਧੀਆ ਕੰਮ ਹੋਇਆ ਜਿਹੜਾ ਸਰਪੰਚ ਨੇ ਆਪਾਂ ਨੂੰ ਵਾਅਦਾ ਕੀਤਾ, ਪੰਚਾਇਤ ਨੇ ਸਾਰੀ ਨੇ ਵਾਅਦਾ ਕੀਤਾ ਸੀ ਕਿ ਐਂਬੂਲੈਂਸ ਲੈ ਕੇ ਆਵਾਂਗੇ ਗਰੀਬਾਂ ਵਾਸਤੇ, ਵਧੀਆ ਇਹ ਸਾਰਾ ਕੁਝ ਵਧੀਆ ਹੈਗਾ। ਜਿਵੇਂ ਕਿ ਜੇ ਕਿਸੇ ਗਰੀਬ ਨੂੰ ਦਿੱਕਤ ਆਉਂਦੀ ਸੀ ਨਾ ਵੀ ਉਹਦੀ ਕਈ ਵਾਰੀ ਜਾਨ ਚਲੀ ਜਾਂਦੀ, ਉਹਦੇ ਵਾਸਤੇ ਬਹੁਤ ਵਧੀਆ ਗੱਲ ਹੋਈ ਹੈਗੀ ਇਹ। ਸਰਪੰਚ ਸਾਹਿਬ ਦਾ ਮੈਂ ਦਿਲੋਂ ਧੰਨਵਾਦ ਕਰਦਾ ਜੀ।
ਠੀਕ ਹੈ ਜੀ। ਹਾਂਜੀ ਬਾਈ।
ਬਹੁਤ ਬਹੁਤ ਧੰਨਵਾਦ ਜੀ ਗੁਰਬਿਆਸ ਸਰਪੰਚ ਜੀ ਦਾ, ਜਿਹੜਾ ਵਾਅਦਾ ਕਰਾਇਆ ਸੀ ਚੋਣਾਂ ਵੇਲੇ ਜਿਹੜਾ ਪੂਰਾ ਕੀਤਾ ਹੈ। ਮੰਤਰੀ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਪਿੰਡ ਨੂੰ ਇਹ ਸਹੂਲਤ ਦਿੱਤੀ ਹੈ। ਕਿਸੇ ਗਰੀਬ ਦਾ, ਕਿਸੇ ਮੰਨ ਲਾ ਵੀ ਭੈਣ ਦੇ ਬੱਚਾ ਹੁੰਦਾ ਹੈ ਰਾਤ ਬਰਾਤੇ, ਇਹ ਬਹੁਤ ਵੱਡੀ ਸਹੂਲਤ ਹੈ। ਚਲਾਉਣਾ ਪਿੰਡ ਨੇ ਹੈ, ਜੇ ਵਧੀਆ ਤਰੀਕੇ ਨਾਲ ਚੱਲਣਗੇ ਤਾਂ ਬਹੁਤ ਕੰਮ ਹੋਣਗੇ ਪਿੰਡ ਦੇ। ਬਾਕੀ ਸਰਪੰਚ ਸਾਹਿਬ ਦਾ ਬਹੁਤ ਬਹੁਤ, ਸਮੁੱਚੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ।
ਵਧੀਆ ਵੀਰੇ, ਇਹਦਾ ਚਲੋ ਲੋੜਵੰਦਾਂ ਵਾਸਤੇ ਵਧੀਆ ਚੀਜ਼ ਹੈ, ਫਾਇਦਾ ਹੋ ਜਾਂਦਾ ਹੈ ਇਹਦਾ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ?
ਵਧੀਆ ਕੰਮ ਆ ਬਾਈ, ਪਿੰਡ ਵਾਸਤੇ ਬਹੁਤ ਵਧੀਆ ਗੱਲ ਹੈਗੀ ਯਾਰ, ਪੰਚਾਇਤ ਦਾ ਵਧੀਆ ਉਪਰਾਲਾ ਹੈਗਾ, ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ ਵੱਧ ਚੜ੍ਹ ਕੇ ਇਹ ਚੀਜ਼ਾਂ ਦਾ।
ਠੀਕ ਹੈ। ਹਾਂਜੀ ਬਾਈ ਜੀ।
ਬਹੁਤ ਵਧੀਆ ਕੰਮ ਆ ਜੀ, ਵਧੀਆ ਕੰਮ ਹੋਇਆ।
ਕੀ ਲੱਗਦਾ ਹੈਗਾ ਵੀ ਪਿੰਡ ਨੂੰ ਫਾਇਦਾ ਹੋਊਗਾ?
ਹਾਂ ਜੀ ਹਾਂ, ਪੂਰਾ ਫਾਇਦਾ ਹੋਊਗਾ। ਜੇ ਕਿਸੇ ਨੂੰ ਗਰੀਬ ਗਰੂਪ ਨੂੰ ਲੋੜ ਹੈ ਤਾਂ ਰਾਤ ਨੂੰ ਮੰਨ ਲਓ ਢਿੱਲ ਮੱਠ ਹੁੰਦੀ ਹੈ ਕੋਈ, ਪੂਰਾ ਫਾਇਦਾ ਹੋਊਗਾ ਜੀ। ਵਧੀਆ ਸ਼ਲਾਘਾਯੋਗ ਕੰਮ ਹੈ ਜੀ।
ਠੀਕ ਹੈ। ਹਾਂਜੀ ਕੀ ਕਹਿਣਾ ਚਾਹੁੰਦੇ ਹੋ ਵੀ ਐਂਬੂਲੈਂਸ ਮਿਲੀ?
ਹਾਂਜੀ, ਬਹੁਤ ਵਧੀਆ ਕੰਮ ਕਰਿਆ ਜੀ, ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ। ਸਰਪੰਚ ਦਾ, ਪੰਚਾਇਤ ਦਾ ਬਹੁਤ ਬਹੁਤ ਧੰਨਵਾਦ, ਇਹਦੇ ਵਿੱਚ ਬਹੁਤ ਵਧੀਆ ਕੰਮ ਕਰਿਆ।
ਠੀਕ ਹੈ ਜੀ। ਹਾਂਜੀ ਬਾਈ ਜੀ।
ਵਧੀਆ ਜੀ, ਸਭ ਤੋਂ ਵਧੀਆ ਕੰਮ ਹੈ ਇਹ, ਹਰ ਇੱਕ ਦੇ ਕੰਮ ਆਉਣ ਵਾਲੀ ਚੀਜ਼ ਹੈ ਤੇ ਇਹਨਾਂ ਨੇ ਵਾਅਦਾ ਵੀ ਕਰਿਆ ਤੇ ਪੂਰਾ ਕਰਤਾ ਜੀ ਸਰਪੰਚ ਨੇ, ਤੇ ਸਾਰੀ ਪੰਚਾਇਤ ਦਾ ਧੰਨਵਾਦ ਹੈ ਜੀ।
ਹਾਂਜੀ ਬਾਈ।
ਬਾਈ, ਸਾਰੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਜਿਹੜੀ ਪੰਚਾਇਤ ਨੇ ਪਹਿਲਾਂ ਆਪਦਾ ਵਾਅਦਾ ਕਰਕੇ ਪੂਰਾ ਕਰਤਾ। ਚੀਮਾ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦੀ ਮੰਨ ਕੇ ਸਾਡੀ ਮੰਗ ਪੂਰੀ ਕੀਤੀ ਹੈ।
ਠੀਕ ਹੈ ਜੀ। ਹੂੰ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਚੀਮਾ ਸਾਹਿਬ ਦਾ, ਵਿੱਤ ਮੰਤਰੀ ਚੀਮਾ ਸਾਹਿਬ ਦਾ, ਉਹਨਾਂ ਦਾ ਧੰਨਵਾਦ ਜੀ। ਫਿਰ ਸਾਡੇ ਸਰਪੰਚ ਸਾਹਿਬ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਐਂਬੂਲੈਂਸ ਮਿਲੀ ਆ ਪਿੰਡ ਨੂੰ, ਤੇ ਸਾਰੇ ਪਿੰਡ ਨੂੰ ਜਿਹੜੇ ਫਾਇਦਾ ਚੁੱਕ ਚੱਕਣਗੇ ਜਿਹੜੇ ਗਰੀਬ ਲੋਕ ਨੇ ਜਾਂ ਕੋਈ ਰਾਤ ਨੂੰ ਐਮਰਜੈਂਸੀ ਪੈਂਦੀ ਹੈ ਕਿ ਕਿਸੇ ਨੂੰ।
ਕੀ ਲੱਗਦਾ ਇਹਦੇ ਨਾਲ ਗਰੀਬਾਂ ਨੂੰ ਫਾਇਦਾ ਹੋਊਗਾ?
ਹੋਊਗਾ ਜੀ।
ਫਿਰ ਇਹ ਤਾਂ ਨਹੀਂ ਵੀ ਉੱਥੇ ਵੀ ਮਤਲਬ ਤਕੜੇ ਬੰਦੇ ਲੈ ਜਾ ਕਰ ਗਰੀਬ ਲੈ ਜਾ।
ਨੋ ਨੋ ਨਾ, ਸਾਰਿਆਂ ਨੂੰ ਇੱਕੋ ਬਰਾਬਰ ਆ।
ਠੀਕ ਹੈ ਜੀ।
ਠੀਕ ਹੈ ਜੀ।
ਕੋਈ ਫਾਇਦਾ ਹੋਊਗਾ ਪਿੰਡ ਨੂੰ?
ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ ਜੀ ਇਹ। ਮੈਂ ਸਰਪੰਚ ਸਾਹਿਬ ਦਾ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਧੰਨਵਾਦ ਕਰਦਾ, ਜਿਹੜਾ ਸਾਡੇ ਪਿੰਡ ਨੂੰ ਐਡਾ ਵੱਡਾ ਮਾਣ ਬਖਸ਼ਿਆ। ਬਹੁਤ ਵਧੀਆ ਗੱਲ ਹੈ ਜੀ, ਬਹੁਤ ਤਰੱਕੀ ਹੈ। ਸਮਾਜਿਕ ਸੇਵਕ ਵਾਲਾ ਸਭ ਤੋਂ ਪਹਿਲਾਂ ਕੰਮ ਇਹ ਹੋਇਆ ਜੀ ਸਾਡੇ ਪਿੰਡ ਨੂੰ।
ਠੀਕ ਹੈ ਜੀ, ਬਹੁਤ ਧੰਨਵਾਦ।
ਹਾਂਜੀ।
ਹਾਂਜੀ ਬਾਈ ਜੀ।
ਵੀਰੇ, ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਹ ਖਬਰੀ ਲੋਕਾਂ ਨੂੰ ਚੰਗੀ ਲੱਗੇ ਜਾਂ ਨਾ ਚੰਗੀ ਲੱਗੇ, ਵੀ ਦੇਖੋ ਜਿਹੜਾ ਕੰਮ ਇਹਨਾਂ ਨੇ ਕਰਿਆ ਬਹੁਤ ਵਧੀਆ ਕਰਿਆ, ਨਾ ਇਸ ਤੋਂ ਪਹਿਲਾਂ ਹੋਇਆ, ਹੋ ਸਕਦਾ ਨਾ ਇਸ ਤੋਂ ਬਾਅਦ ਹੋਵੇ।
ਠੀਕ ਹੈ, ਠੀਕ ਹੈ,
ਪਰ ਮੈਂ ਗਰੀਬਾਂ ਬਾਰੇ ਇਹ ਚਾਹੁੰਦਾ ਵੀ ਜਿਹੜੀ ਮੇਰੀ ਸੋਚ ਹੈ ਵੀ ਸਰਪੰਚ ਸਾਹਿਬ ਨੂੰ ਬੇਨਤੀ ਹੈ ਵੀ ਸਾਡੇ ਪਿੰਡ 'ਚ ਯੂਨੀਵਰਸਿਟੀ 'ਚੋਂ, ਲੁਧਿਆਣੇ ਤੋਂ ਜਾਂ ਹਿਸਾਰ ਤੋਂ ਕੋਈ ਵਧੀਆ ਝੋਟੇ ਦੋ ਲਿਆਂਦੇ ਜਾਣ, ਜਿਹੜੇ ਗਰੀਬਾਂ ਨੂੰ ਸਭ ਤੋਂ ਦੇਣਦਾਰ 'ਚ ਫਾਇਦੇਮੰਦ ਨੇ। ਜੇ ਕੋਈ ਕਿਸੇ ਨੂੰ ਕਾਰ ਲੈ ਕੇ ਦੇਤੀ ਜਾਂ ਜੀਪ ਲੈ ਕੇ ਦੇਤੀ, ਇਹ ਗਰੀਬਾਂ ਨੂੰ ਕਿਸੇ ਵੀ ਕੰਮ ਦੀ ਨਹੀਂ। ਵੀ ਅਸੀਂ ਸਰਪੰਚ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਰਾਹੀਂ ਉਹ ਸਾਨ ਮਿਲਣਗੇ, ਉਹ ਮਿਲਣਗੇ ਆਪਾਂ ਨੂੰ ਮੰਨ ਵੀ ਬੋਲੀ ਤੇ। ਜੇ ਆਮ ਬੰਦਾ ਲੈਂਦਾ ਤਾਂ ਉਹ ਕਰੋੜ ਰੁਪਏ ਦਾ, ਜੇ ਇਹ ਲੈਂਦੇ ਨੇ ਤਾਂ ਇਹਨਾਂ ਨੂੰ ਵੱਧ ਤੋਂ ਵੱਧ ਪੰਜਾਹ ਸੱਠ ਹਜ਼ਾਰ ਦਾ ਮਿਲਦਾ।
ਠੀਕ ਹੈ ਜੀ,
ਵੀ ਇਹ ਗਰੀਬਾਂ ਵਾਸਤੇ ਵੀ ਹੈ, ਅਮੀਰਾਂ ਵਾਸਤੇ ਵੀ ਹੈ। ਦੋ ਸਾਨ ਰੱਖੇ ਜਾਣ ਦੋ ਨਸਲਾਂ ਦੇ, ਇੱਕ ਪਰਲੇ ਸਿਰੇ ਇੱਕ ਇੱਧਰਲੇ ਸਿਰੇ। ਢਾਈ ਸਾਲ ਇੱਧਰਲੇ ਸਿਰੇ ਰਹੇ ਉਹ ਸਾਨ, ਢਾਈ ਸਾਲ ਉੱਧਰਲੇ ਸਿਰੇ ਰਹੇ।
ਠੀਕ ਹੈ,
ਸਰਕਾਰੀ ਬੰਦਾ ਰੱਖਿਆ ਜਾਵੇ, ਚਾਹੇ ਇਹ ਪ੍ਰਾਈਵੇਟ ਰੱਖਣਾ ਸਾਂਭਣ ਵਾਸਤੇ, ਜਿਹੜਾ ਸਾਂਭੂਗਾ ਉਹ ਉਹਨੂੰ ਦਾਣਾ ਵੀ ਪਾਊਗਾ, ਸਾਰਾ ਕੁਝ ਕਰੂਗਾ। ਮੰਨ ਵੀ ਦੋ ਸੌ ਰੁਪਿਆ ਤਿੰਨ ਸੌ ਰੁਪਿਆ ਉਹਦੀ ਫੀਸ ਰੱਖੀ ਜਾਏ।
ਚਲੋ ਠੀਕ ਹੈ ਜੀ, ਧੰਨਵਾਦ। ਸਰਕਾਰੀ ਹਸਪਤਾਲ 'ਚ ਖੜੀ ਹੈ ਸਾਰੀ।
ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਕਿਸ ਤਰ੍ਹਾਂ ਲੱਗਦਾ ਵੀ ਲੋਕਾਂ ਦੇ ਜਿਹੜੇ ਗਰੀਬ ਜਨਤਾ ਸੀ ਜਿਹਨਾਂ ਨੂੰ ਪ੍ਰੋਬਲਮ ਆਉਂਦੀ ਸੀ ਆਉਣ ਜਾਣ 'ਚ, ਕੀ ਲੱਗਦਾ ਵੀ ਉਹਨਾਂ ਦਾ ਹੁਣ ਫਾਇਦਾ ਹੋਊਗਾ?
ਹਾਂਜੀ ਹਾਂਜੀ ਓਬਵੀਅਸਲੀ ਹੋਏਗਾ ਫਾਇਦਾ ਤਾਂ, ਕਿਉਂਕਿ ਲੋਕਾਂ ਨੂੰ ਦੇਖੋ ਪ੍ਰਾਇਓਰਿਟੀ ਬੇਸਿਸ 'ਤੇ ਆਪਣੇ ਪਿੰਡ 'ਚ ਹੀ ਮਿਲ ਜਾ ਕਰੇਗੀ, ਵੇਟ ਨਹੀਂ ਕਰਨਾ ਪਏਗਾ।
ਠੀਕ ਹੈ ਜੀ।
ਅਸੀਂ ਨਾ ਪੰਚਾਇਤ ਤੇ ਚੀਮਾ ਸਾਹਿਬ ਮ- ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪਿੰਡ ਦੇ ਲਈ ਬਹੁਤ ਸੋਚਿਆ ਤੇ ਐਂਬੂਲੈਂਸ ਪ੍ਰੋਵਾਈਡ ਕੀਤੀ। ਬਾਕੀ ਡਿਪਾਰਟਮੈਂਟ ਨਾਲ ਤਾਲਮੇਲ ਕਰਕੇ ਜੋ ਵੀ ਹੋਏਗਾ ਤੁਹਾਨੂੰ ਜਾਣਕਾਰੀ ਦੇ ਦੇਵਾਂਗੇ।
ਮੈਡਮ ਜਿਵੇਂ
ਹਸਪਤਾਲ ਦੀ ਕੋਈ ਹੋਰ ਮੰਗ ਹੈਗੀ ਹੈ ਤੁਹਾਡੀ? ਐਂਬੂਲੈਂਸ ਵਾਲੇ ਤਾਂ ਹੋ ਗਿਆ, ਹੋਰ ਕੀ ਮੰਗ ਹੈਗੀ ਹੈ ਜੀ?
ਹਾਂਜੀ ਹਾਂਜੀ ਸਟਾਫ ਦੀ ਤਾਂ ਦੇਖੋ ਡਿਮਾਂਡ ਹੈ ਹੀ, because shortage ਹੈਗੀ ਸਟਾਫ ਦੀ, ਆਪਾਂ ਨੂੰ ਉਹ ਡਿਮਾਂਡ ਪਾਈ ਹੋਈ ਅਸੀਂ ਨੇ।
ਠੀਕ ਹੈ।